ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬੰਮ ਭੋਲੇ ਬੰਮ ਭੋਲੇ ਬੰਮ ਭੋਲੇ, ਸ਼ੰਕਰ ਭਗਵਾਨ ਕੀ ਜੈ। ਕਰੇਗੀ ਮੌਜ, ਕਰੇਗੀ ਮੌਜ।
ਹਾਂਜੀ ਸਰ, ਜਿਹੜਾ ਅੱਜ ਟਰੱਕ ਰਵਾਨਾ ਕੀਤਾ ਜਾ ਰਿਹਾ, ਕੀ ਕਹੋਗੇ ਇਸ ਬਾਰੇ?
ਇਹ ਜੀ ਆਪਣੇ ਲੁਧਿਆਣੇ ਦੀ ਇੱਕਮਾਤਰ ਤ੍ਰਿਨੇਤਰ ਸੇਵਾ ਸਮਿਤੀ ਦੇ ਨਾਮ ਤੇ ਇੱਕ ਸੰਸਥਾ ਚੱਲ ਰਹੀ ਹੈ ਪਿਛਲੇ ਗਿਆਰਾਂ ਸਾਲਾਂ ਤੋਂ, ਜਿਹੜੇ ਕਿ ਆਪਾਂ ਮਹਾਦੇਵ ਮਹਾਦੇਵ ਮਹਾਦੇਵ।
ਹਰ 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 काल के समय ठाकुर जी के चरण कमलों के अंदर प्रार्थना करते कि जो ये यहाँ
ਇੱਕ ਮਿੰਟ ਜੀ, ਦੁਬਾਰਾ ਕਰ ਦਿਓ। ਹਾਂਜੀ, ਇੱਧਰ ਦੇਖੋ।
ਇੱਕ ਮਿੰਟ ਰੁਕ ਜਾਓ, ਹੋ ਲੈਣ ਦਿਓ ਕੰਪਲੀਟ ਫਿਰ। ਹਾਂ, ਸਾਡੀ ਸੇਵਾ ਸੁਸਾਇਟੀ ਦਾ ਨਾਮ ਹੈ ਜੀ ਤ੍ਰਿਨੇਤਰ ਸੇਵਾ ਸਮਿਤੀ।
ਤੁਹਾਡੀ ਸੇਵਾ ਸੁਸਾਇਟੀ ਦਾ ਕਿੰਨੀ ਚਿਰ ਤੋਂ ਤੁਸੀਂ ਭੰਡਾਰਾ ਜਿਹੜਾ ਇਹ ਲੈ ਕੇ ਜਾਂਦੇ ਆ ਜੀ?
ਭੰਡਾਰਾ ਤਕਰੀਬਨ ਐਤਕੀ ਗਿਆਰ੍ਹਵਾਂ ਭੰਡਾਰਾ ਹੈ। ਵੈਸੇ ਅਗਰ ਦੋ ਸਾਲ ਉਹ ਅ, ਆਪਣਾ ਜਿਹੜਾ ਬੈਨ ਸੀਗਾ ਕੋਵਿਡ ਦੇ ਟਾਈਮ, ਉਹ ਮਿਲਾ ਕੇ ਤਾਂ ਫਿਰ ਤੇਰ੍ਹਵਾਂ ਹੈ, ਲੇਕਿਨ ਇਹ ਗਿਆਰ੍ਹਵਾਂ ਭੰਡਾਰਾ ਹੈ ਵੈਸੇ।
ਤੇ ਤੁਸੀਂ ਕਿਸ ਅਹੁਦੇ ਤੇ ਬਿਰਾਜਮਾਨ ਹੋ ਇਸ ਸਮੇਂ ਸਮਿਤੀ 'ਚ?
ਸਮਿਤੀ ਦੇ ਵਿੱਚ ਮੇਰੇ ਕੋਲ ਜੀ ਅਹੁਦਾ ਜਿਹੜਾ ਹੈਗਾ ਚੇਅਰਮੈਨੀ ਦਾ ਹੈ ਜੀ। ਮੇਰੇ ਨਾਲ ਖੜੇ ਆ ਸਚਿਨ ਜਿੰਦਲ ਜੀ, ਜਿਹੜੇ ਪ੍ਰੈਜ਼ੀਡੈਂਟ ਨੇ ਜੀ। ਕੈਸ਼ੀਅਰ ਸਾਹਿਬ ਖੜੇ ਆ ਜੀ ਸਾਡੇ, ਜਿਹੜੇ ਕਿ ਅ, ਇਹਨਾਂ ਦਾ ਨਾਮ ਗਗਨ ਹੈ ਜੀ, ਤੇ ਸਾਡੇ ਹਾਂਡਾ ਸਾਹਿਬ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਜੀ ਖੜੇ ਆ ਨਾਲ ਸਾਡੇ, ਤੇ ਹੋਰ ਸਾਰੇ ਆ ਸਾਡੇ ਅ, ਹਰਸ਼ ਢਿੰਗਰਾ ਸਾਹਿਬ ਖੜੇ ਆ, ਇਹ ਵੀ ਆਪਣਾ ਸੈਕਟਰੀ ਨੇ ਜੀ। ਅਦਰ ਆ ਮਨੀਸ਼ ਜੀ ਖੜੇ ਆ। ਮਤਲਬ ਸਾਰੀ ਟੀਮ ਹੈ ਇੱਥੇ ਮੌਜੂਦ ਹੈ। ਸਾਰਿਆਂ ਦਾ ਸੇਵਾ ਭਾਵ ਬਹੁਤ ਜ਼ਿਆਦਾ ਹੈ ਔਰ ਰਲ ਮਿਲ ਕੇ ਹੀ ਕੋਈ ਚੀਜ਼ ਤੁਸੀਂ ਕਰ ਸਕਦੇ ਹੋ ਤੇ ਅੱਗੇ ਵਧਾ ਸਕਦੇ ਹੋ।
ਇਹ ਕਿੰਨੇ ਦਿਨਾਂ ਦਾ ਭੰਡਾਰਾ ਸਰ ਮਣੀ ਮਹੇਸ਼?
ਸਰ, ਇਹ ਭੰਡਾਰਾ ਜਿਹੜਾ ਆਪਣਾ ਹੈ ਜੀ, ਇਹ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੋਂ ਲੈ ਕੇ ਰਾਧਾ ਅਸ਼ਟਮੀ ਤੱਕ ਨਿਰੰਤਰ ਚੱਲੇਗਾ ਔਰ ਆਪਣੇ ਭਗਤਾਂ ਲਈ ਉੱਥੇ ਰਹਿਣ ਲਈ ਤਕਰੀਬਨ ਪੰਜ ਸੌ ਬੰਦੇ ਦੇ ਵਿਵਸਥਾ ਹੈ ਤੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਦਾ ਤਕਰੀਬਨ ਡੇਲੀ ਉੱਥੇ ਰੋਟੀ ਪਾਣੀ ਅ, ਛਕ ਕੇ ਜਾਂਦੇ ਆ ਭਗਤ ਜਨ।
ਤੇ ਤੁਹਾਡੇ ਕੋਲ ਉੱਥੋਂ ਕੀ ਕੀ ਜੀ ਹੋਰ ਜਿੱਦਾਂ ਸਟਾਲ ਵਗੈਰਾ ਜਾਂ ਕੁਝ ਕੀ ਕੀ ਆਈਟਮਾਂ ਤੁਸੀਂ ਚਲਾਉਂਦੇ ਹੋ ਉੱਥੇ ਰੈਗੂਲਰ ਜਿਹੜੀਆਂ ਚੱਲਦੀਆਂ ਰਹਿੰਦੀਆਂ?
ਸਟਾਲ ਦੇ ਵਿੱਚ ਵੀਰ ਜੀ, ਜੋ ਅੱਜ ਦੀ ਡੇਟ 'ਚ ਤੁਸੀਂ ਸੋਚ ਸਕਦੇ ਹੋ, ਸਾਰੇ ਸਟਾਲ ਨੇ ਈਸ਼ਵਰ ਦੀ ਕਿਰਪਾ ਨਾਲ, ਮਹਾਦੇਵ ਦੇ ਆਸ਼ੀਰਵਾਦ ਨਾਲ। ਸਨੈਕਸ ਦੀ ਅਲੱਗ ਟੀਮ ਹੈ ਜੀ, ਹਲਵਾਈਆਂ ਦੀ ਮਠਿਆਈ ਦੀ ਅਲੱਗ ਟੀਮ ਹੈ ਜੀ, ਉਹਦੇ ਬਾਅਦ ਫੂਡ ਲਈ, ਖਾਣੇ ਲਈ ਅਲੱਗ ਟੀਮ ਹੈ। ਤਿੰਨ ਤਰ੍ਹਾਂ ਦੀਆਂ ਟੀਮਾਂ ਨਿਰੰਤਰ ਸੇਵਾ ਦੇ ਵਿੱਚ ਉੱਥੇ ਰਹਿਣਗੇ।
ਜਿਹੜੇ ਭਗਤਾਂ ਨੇ, ਸ਼ਿਵ ਭਗਤਾਂ ਨੇ ਉੱਥੇ ਵਰਤ ਵਗੈਰਾ ਰੱਖੇ ਹੁੰਦੇ, ਉਹਨਾਂ ਲਈ ਕੋਈ ਖਾਸ?
ਵਰਤੀਆਂ ਲਈ ਜੀ ਉੱਥੇ ਖਾਸ ਇਹ ਸਾਡੇ ਹਾਂਡਾ ਵੀਰ ਜੀ ਖੜੇ ਆ, ਇਹਨਾਂ ਵੱਲੋਂ ਤਕਰੀਬਨ ਤਿੰਨ ਟਨ ਤੋਂ ਲੈ ਕੇ ਸਾਢੇ ਤਿੰਨ ਟਨ ਤੱਕ ਦੀ ਫਰੂਟ ਸੇਵਾ ਜਾਰੀ ਹੈ। ਉਹ ਆਪਣੇ ਵਰਤੀ ਭਗਤਾਂ ਲਈ ਹੈ ਜੀ। ਉਹ ਹਰ ਸਾਲ ਹੀ ਜਾਂਦੀ ਹੈ ਵੀਰ ਜੀ ਦੀ ਸੇਵਾ, ਐਤਕੀ ਵੀ ਜਾ ਰਹੀ ਹੈ।
ਕੀ ਮੈਸੇਜ ਦੋਗੇ ਭਗਤਾਂ ਨੂੰ?
ਸ਼ਿਵ ਭਗਤਾਂ ਨੂੰ ਕੀ ਮੈਸੇਜ ਦੋਗੇ?
ਹਾਂ, ਸ਼ਿਵ ਭਗਤਾਂ ਨੂੰ ਮੈਸੇਜ ਇਹੀ ਹੈ ਜੀ ਕਿ ਜਿਹੜਾ ਇਹ ਆਪਣੇ ਲੁਧਿਆਣੇ ਦਾ ਇੱਕੋ ਇੱਕ ਭੰਡਾਰਾ ਜਿਹੜਾ ਸ਼੍ਰੀ ਮਣੀ ਮਹੇਸ਼ ਦੇ ਵਿੱਚ ਲੱਗਦਾ ਹੈ, ਤੇ ਜ਼ਿਆਦਾ ਤੋਂ ਜ਼ਿਆਦਾ ਲੋਕ ਜੁੜੋ, ਉੱਥੇ ਜਾਓ, ਆਪਣੇ ਭੰਡਾਰਾ ਆਪਣਾ ਘਰ ਸਮਝ ਕੇ ਉੱਥੇ ਰੁਕੋ, ਉੱਥੇ ਆਨੰਦ ਲਓ, ਸੇਵਾ ਕਰੋ, ਯਾਤਰਾ ਕਰੋ, ਮਹਾਦੇਵ ਦਾ ਆਸ਼ੀਰਵਾਦ ਲਓ।
ਜੈ ਭੋਲੇਨਾਥ, ਜੈ ਸ਼ੰਕਰ ਜੀ।
ਉਹ ਇੱਕ ਮਿੰਟ ਪ੍ਰਧਾਨ ਜੀ ਲਾ ਗਈ।
ਅੰਕਲ।
ਠੀਕ ਹੈ ਜੀ, ਉਸ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਹੋਰ ਸੁਣਾਓ?
ਠੀਕ।
ਹਾਂ, ਵਧੀਆ, ਠੀਕ ਹੈ।
ਭਾਜੀ, ਮਾਈਕ ਲੱਗਿਓ।
ਸਾਰੇ ਭਰਾ, ਸਾਰੇ ਭਗਤ ਆਰਾਮ ਨਾਲ ਉੱਥੇ ਆਪਣਾ ਜਾਣ, ਭੋਲੇ ਦਾ ਆਸ਼ੀਰਵਾਦ ਲੈਣ। ਲੰਗਰ ਦੀ ਪੂਰੀ ਵਿਵਸਥਾ ਹੈ, ਰਹਿਣ ਦੀ ਪੂਰੀ ਵਿਵਸਥਾ ਹੈ, ਕੋਈ ਦਿੱਕਤ ਨਹੀਂ ਹੈ। ਅੱਜ ਕੱਲ ਤੁਸੀਂ ਦੇਖਿਆ ਸਾਰੀ ਜਗ੍ਹਾ ਜਿੱਦਾਂ ਭੁਚਾਲ ਹੈ, ਕਿਤੇ ਕੁਛ ਹੈ, ਕਿਤੇ ਕੁਛ ਹੈ, ਤਾਂ ਦੁਨੀਆ ਇਸ ਟਾਈਮ ਥੋੜੀ ਜੀ ਡਰੀ ਹੋਈ ਹੈ, ਪਰ ਇਦਾਂ ਦੀ ਕੋਈ ਦਿੱਕਤ ਨਹੀਂ ਹੈ। ਸ਼ੰਕਰ ਮਹਾਦੇਵ ਦੀ ਇੰਨੀ ਕੁ ਕਿਰਪਾ ਹੈ ਵੀ ਤੁਸੀਂ ਆਓ, ਨਾਲੇ ਪ੍ਰਭੂ ਦਾ ਅ, ਆਸ਼ੀਰਵਾਦ ਲਓ, ਨਾਲੇ ਲੰਗਰ ਖਾਓ, ਰਹਿਣਾ ਕੋਈ ਦਿੱਕਤ ਨਹੀਂ ਹੈ।
ਹਾਂਡਾ ਸਾਹਿਬ,
ਰੱਖੀ ਗਈ ਹੈ ਉੱਥੇ?
ਇੱਕ ਮੈਂ ਛੋਟਾ ਜਿਹਾ ਸਵਾਲ ਤੁਹਾਨੂੰ, ਜਿਹੜਾ ਭਗਤ ਲੁਧਿਆਣੇ ਤੋਂ ਚੱਲਦਾ, ਕਈਆਂ ਨੂੰ ਰੂਟ ਹੀ ਨਹੀਂ ਪਤਾ ਹਜੇ ਤੱਕ ਮਣੀ ਮਹੇਸ਼ ਦਾ ਕਿ ਯਾਤਰਾ ਕਿੱਦਾਂ ਆ ਤੇ ਕਿੱਧਰ ਦੀ ਜਾਣਾ ਹੁੰਦਾ।
ਦੱਸਣਗੇ ਭਾਜੀ।
ਰੂਟ ਸਮਝਾਓ ਜਰਾ ਥੋੜਾ ਜਿਹਾ ਵੀ ਕਿੱਦਾਂ ਜਾ ਸਕਦਾ ਬੰਦਾ ਇੱਥੋਂ।
ਰੂਟ ਦੇਖੋ ਜੀ, ਜਿਹੜਾ ਤਾਂ ਭਗਤ ਬੱਸਾਂ 'ਚ ਜਾਣਾ ਚਾਹੁੰਦੇ ਆ, ਉਹ ਆਪਣਾ ਇੱਥੋਂ ਇੱਥੋਂ ਜਾਣ ਪਠਾਨਕੋਟ, ਪਠਾਨਕੋਟ ਤੋਂ ਸਿੱਧੀ ਲਗਾਤਾਰ ਬੱਸਾਂ ਚੱਲ ਰਹੀਆਂ ਹਿਮਾਚਲ ਗਵਰਨਮੈਂਟ ਦੀਆਂ, ਠੀਕ ਹੈ ਜੀ। ਉਹ ਆਪਣਾ ਆਰਾਮ ਨਾਲ ਤਕਰੀਬਨ ਉੱਥੋਂ ਅੱਠ ਨੌਂ ਘੰਟੇ ਲੱਗਦੇ ਆ, ਠੀਕ ਹੈ ਜੀ। ਚੰਬਾ, ਚੰਬੇ ਤੋਂ ਧਨਸੋ, ਠੀਕ ਹੈ ਜੀ। ਮੈਂ ਇਦਾਂ ਕਰਕੇ ਬੰਦਾ ਆਰਾਮ ਨਾਲ ਪਹੁੰਚ ਜਾਂਦਾ। ਜਿਨ੍ਹਾਂ ਕੋ ਆਪਣੀਆਂ ਗੱਡੀਆਂ ਨੇ, ਉਹ ਆਪਣੀਆਂ ਗੱਡੀਆਂ ਚੱਕਦੇ ਆ। ਜਿਹਨੂੰ ਨਹੀਂ ਵੀ ਕੁਝ ਪਤਾ, ਅੱਜ ਕੱਲ ਸਭ ਤੋਂ ਅੱਗੇ ਆ ਗੂਗਲ, ਠੀਕ ਹੈ ਜੀ। ਉਹਦੇ ਮੈਪ ਲਾਓ, ਮਹਾਦੇਵ ਦਾ ਲਾਓ, ਬਹੁਤ ਅੱਛੇ ਰੋਡ ਹੈ, ਕੋਈ ਦਿੱਕਤ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ। ਜੈ ਸ਼ੰਕਰ।